ਜਿਸ ਵਕਤ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਧਰਤੀ ਤੇ ਹੈ ਤੇ ਉੱਥੇ ਗੁਰਗੱਦੀ ਜਦੋਂ ਇਹਨਾਂ ਨੂੰ ਮਿਲੀ ਆ, ਉਸ ਤੋਂ ਬਾਅਦ ਜਿਹੜਾ ਪ੍ਰਿਥੀ ਚੰਦ ਸੀ ਨਾ, ਉਹਨੇ ਪਹਿਲਾਂ ਇਹ ਲਿਖ ਕੇ ਦੇਤਾ ਸੀ ਵੀ ਗੁਰਗੱਦੀ ਦੇ ਉੱਤੇ ਮੇਰਾ ਕੋਈ ਹੱਕ ਨਹੀਂ, ਕਿਉਂਕਿ ਉਹਨੇ ਧਨ ਦੌਲਤ ਲੈ ਲਿਆ ਸੀ ਤੇ ਲਾਲਚ ਦੇ ਵਿੱਚ ਆ ਕੇ ਉਹਨੇ ਇਹ ਲਿਖ ਤਾਂ ਦਿੱਤਾ, ਪਰ ਅੰਦਰੋਂ ਵੈਰ ਨਹੀਂ ਗਵਾਇਆ ਉਹਨੇ। ਉਹਨੂੰ ਇਹ ਸੀ ਵੀ ਇਹ ਗੁਰਗੱਦੀ ਦੇ ਉੱਤੇ ਮੈਂ ਕਿਸੇ ਦਿਨ ਕਬਜ਼ਾ ਕਰ ਲੈਣਾ, ਕਿਉਂਕਿ ਉਹਨੂੰ ਇਹ ਸੀ ਵੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜਿਹੜੇ ਹੈਗੇ ਆ, ਉਹਨਾਂ ਦੇ ਘਰ ਤਾਂ ਔਲਾਦ ਹੀ ਕੋਈ ਨਹੀਂ ਹੈ ਤੇ ਮੇਰਾ ਪੁੱਤਰ ਮਿਹਰਬਾਨ ਜਿਹੜਾ ਹੈ ਉਸ ਨੂੰ ਹੀ ਗੁਰਗੱਦੀ ਮਿਲ ਜਾਣੀ ਹੈ ਬਾਅਦ ਵਿੱਚ। ਅੰਦਰੋਂ ਵੈਰ ਰੱਖਦਾ ਰਿਹਾ ਤੇ ਉਸ ਨੇ ਕੀ ਕੀਤਾ, ਉਸ ਨੇ ਜਾ ਕੇ ਸੁਲਹੀ ਖਾਨ ਦੇ ਕੋਲੇ ਉਹਦੇ ਕੰਨ ਭਰ ਦਿੱਤੇ, ਚੁਗਲੀ ਕਰ ਦਿੱਤੀ ਕਿ ਜਿਹੜਾ ਮੇਰਾ ਭਰਾ ਹੈ ਅਰਜਨ ਦੇਵ, ਉਹ ਇਸਲਾਮ ਦੇ ਖਿਲਾਫ ਗੱਲਾਂ ਕਰਦਾ ਹੈ, ਇਸਲਾਮ ਦੇ ਖਿਲਾਫ ਲੋਕਾਂ ਨੂੰ ਭੜਕਾਉਂਦਾ ਹੈ, ਇਸਲਾਮ ਦੀ ਨਿੰਦਾ ਕਰਦਾ ਹੈ। ਤੇ ਉਸ ਸੁਲਹੀ ਖਾਨ ਨੇ ਕੀ ਕੀਤਾ, ਉਹਨੇ ਆਪਣੇ ਭਤੀਜੇ ਜਿਹਦਾ ਨਾਮ ਸੀ ਸੁਲਭੀ ਖਾਨ, ਉਸ ਨੂੰ ਫੌਜ ਦੀ ਟੁਕੜੀ ਦੇ ਕੇ ਭੇਜਤਾ। ਜਦੋਂ ਫੌਜ ਦੀ ਟੁਕੜੀ ਦੇ ਕੇ ਭੇਜਿਆ ਤੇ ਉਹ ਫੌਜ ਲੈ ਕੇ ਤੇ ਆਉਂਦਾ ਹੈ। ਜਦੋਂ ਉਹ ਗੋਇੰਦਵਾਲ ਸਾਹਿਬ ਦੇ ਕੋਲੋਂ ਬਿਆਸਾ ਦਰਿਆ ਨੂੰ ਪਾਰ ਕਰਨ ਵੇਲੇ ਉੱਥੇ ਰੁਕਦਾ ਹੈ ਤੇ ਉਸ ਇਲਾਕੇ ਦੇ ਵਿੱਚ ਕੁਝ ਧਾੜਵੀ ਰਹਿੰਦੇ ਸੀ ਤੇ ਉਹ ਧਾੜਵੀਆਂ ਨੇ ਆ ਕੇ ਉਹਨਾਂ ਦੇ ਉੱਤੇ ਹਮਲਾ ਕੀਤਾ, ਉਹਨਾਂ ਦੀ ਲੁੱਟਮਾਰ ਕੀਤੀ ਤੇ ਉਸ ਲੜਾਈ ਦੇ ਵਿੱਚ ਜਿਹੜਾ ਸੁਲਭੀ ਖਾਨ ਸੀ ਉਹ ਮਾਰ ਦਿੱਤਾ ਗਿਆ, ਉਹਨੂੰ ਮਾਰ ਦਿੱਤਾ, ਮਰ ਗਿਆ ਉਹ। ਜਦੋਂ ਮਰ ਗਿਆ ਤੇ ਪ੍ਰਿਥੀ ਚੰਦ ਜਿਹੜਾ ਸੀ ਇਹਨੂੰ ਹੋਰ ਮੌਕਾ ਮਿਲ ਗਿਆ। ਇਹ ਦਿੱਲੀ ਫਿਰ ਜਾਂਦਾ ਹੈ। ਜਾ ਕੇ ਤੇ ਕਹਿਣ ਲੱਗਿਆ ਵੀ ਜਿਹੜਾ ਤੇਰਾ ਭਤੀਜਾ ਸੀ ਸੁਲਭੀ ਖਾਨ, ਉਸ ਨੂੰ ਮੇਰੇ ਭਰਾ ਨੇ ਮਰਾਇਆ ਹੈ। ਤੇ ਸੁਲਹੀ ਖਾਨ ਜਿਹੜਾ ਸੀ ਨਾ, ਉਹ ਕੰਨਾਂ ਦਾ ਕੱਚਾ ਹੀ ਸੀ, ਉਹ ਉੱਥੋਂ ਫੌਜ ਲੈ ਕੇ ਚੱਲ ਪਿਆ। ਜਦੋਂ ਹੁਣ ਸੁਲਹੀ ਖਾਨ ਉੱਥੋਂ ਫੌਜ ਲੈ ਕੇ ਆਉਂਦਾ ਹੈ, ਨਾਲ ਹੀ ਪ੍ਰਿਥੀ ਚੰਦ ਆ ਉਹਦੇ, ਗੱਲ ਕਰਨਾ, ਪ੍ਰਿਥੀ ਚੰਦ ਵੀ ਉਹਦੇ ਨਾਲ ਹੈ। ਤੇ ਆਉਂਦਿਆਂ ਆਉਂਦਿਆਂ ਉਹਨਾਂ ਨੇ ਆ ਕੇ ਇੱਥੇ ਬਿਆਸਾ ਦੇ ਨੇੜੇ ਉਹਨਾਂ ਨੇ ਪਹਿਲਾ ਪੜਾਅ ਕੀਤਾ।
ਤੇ ਉਸ ਤੋਂ ਬਾਅਦ ਜਿਹੜਾ ਪਿਰਥੀ ਚੰਦ ਸੀ, ਪਿਰਥੀ ਚੰਦ ਉਸ ਨੂੰ ਆਪਣਾ ਕਾਰੋਬਾਰ ਤੇ ਆਪਣਾ ਸਾਜੋ ਸਮਾਨ ਦਿਖਾਉਣ ਲੈ ਗਿਆ ਵੀ ਆਓ ਆਪਾਂ ਘੁੰਮ ਫਿਰ ਕੇ ਆਉਣੇ ਆ। ਬਾਕੀ ਫੌਜ ਉੱਥੇ ਡੇਰਾ ਕੀਤਾ ਹੋਇਆ ਸੀ ਤੇ ਇਹ ਲੈ ਗਿਆ ਜਿੱਥੇ ਇਹਨੇ ਆਪਣੇ ਇੱਟਾਂ ਦੇ ਭੱਠੇ ਬਣਾਏ ਹੋਏ ਸੀ, ਆਵੀਆਂ ਤਪਾਈਆਂ ਹੋਈਆਂ ਸੀ ਕਹਿਣ ਤੋਂ ਭਾਵ, ਕਿਉਂਕਿ ਉਦੋਂ ਆਵੀਆਂ ਹੀ ਹੁੰਦੀਆਂ ਸੀ ਜ਼ਿਆਦਾਤਰ। ਤੇ ਉਹ ਜਿਹੜੇ ਭੱਠੇ, ਉਹ ਆਵੀਆਂ ਜਿਹੜੀਆਂ ਬਣਾਈਆਂ ਸੀ ਨਾ ਇਹਨੇ, ਉਹਦੇ ਵਿੱਚ ਨਿਰੀ ਅੱਗ ਸੀ। ਤੇ ਸੁਲਹੀ ਖਾਨ ਤਾਂ ਪਹਿਲਾਂ ਮਾਰਿਆ ਗਿਆ, ਹੁਣ ਸੁਲਹੀ ਖਾਨ ਜਿਹੜਾ ਸੀ ਇਹ ਪਿਰਥੀ ਚੰਦ ਦੇ ਨਾਲ ਹੈ ਤੇ ਇਹ ਘੋੜੇ ਦੇ ਉੱਤੇ ਸਵਾਰ ਹੈ। ਦੋਨੋਂ ਜਣੇ ਘੋੜਿਆਂ ਦੇ ਉੱਤੇ ਇਹ ਘੁੰਮਦੇ ਫਿਰਦੇ ਆ। ਤੇ ਅਚਾਨਕ ਕਹਿਣ ਲੱਗੇ ਉਹ ਜਿਹੜਾ ਘੋੜਾ ਸੀ ਨਾ ਸੁਲਹੀ ਖਾਨ ਦਾ, ਉਹ ਅਚਾਨਕ ਕਿਸੇ ਚੀਜ਼ ਤੋਂ ਡਰਿਆ ਤੇ ਉਹ ਦੌੜ ਕੇ ਗਿਆ। ਜਾਂਦਿਆਂ ਸਾਰ ਉਹ ਜਿਹੜਾ ਸੁਲਹੀ ਖਾਨ ਦਾ ਘੋੜਾ ਸੀ ਨਾ, ਉਹ ਆਵੀ ਦੇ ਉੱਤੇ, ਉਸ ਭੱਠੇ ਦੇ ਉੱਤੇ ਚੜ੍ਹ ਗਿਆ। ਉੱਤੇ ਜਾਂਦਿਆਂ ਸਾਰ ਤੇ ਕਹਿਣ ਲੱਗੇ ਉਹ ਅੱਗ ਦੇ ਵਿੱਚ ਡਿੱਗਿਆ। ਅੱਗ ਦੇ ਵਿੱਚ ਡਿੱਗਦਿਆਂ ਸਾਰ ਜਿਹੜਾ ਸੁਲਹੀ ਖਾਨ ਸੀ ਉਹ ਵੀ ਤੇ ਉਹਦਾ ਘੋੜਾ ਵੀ ਦੋਨੋਂ ਉਹਦੇ ਵਿੱਚ ਰਾਖ ਹੋ ਗਏ, ਸੜ ਗਏ। ਜਦੋਂ ਸੜ ਗਏ ਤੇ ਸਾਹਿਬ ਨੇ ਫਿਰ ਇੱਕ ਬਚਨ ਉਚਾਰਨ ਕੀਤਾ ਸਤਿਗੁਰਾਂ ਨੇ, ਕਹਿਣ ਲੱਗੇ ਸੁਲਹੀ ਤੇ ਨਾਰਾਇਣ ਰਾਖ। ਮੇਰੇ ਉੱਤੇ ਚੜ੍ਹਾਈ ਕਰਕੇ ਕਹਿੰਦੇ ਆਇਆ ਸੀ ਤੇ ਮੈਂ ਕਿਸੇ ਕੋਈ ਚਿੱਠੀ ਪੱਤਰ ਨਹੀਂ ਭੇਜਿਆ, ਕੋਈ ਬੰਦੇ ਨਹੀਂ ਭੇਜੇ ਵੀ ਉਹਦੇ ਨਾਲ ਕੋਈ ਸੁਲ੍ਹਾ ਕਰਨ ਵਾਸਤੇ, ਉਹਦੇ ਨਾਲ ਕੋਈ ਕਿਸੇ ਤਰ੍ਹਾਂ ਦਾ ਰਾਜੀਨਾਮਾ ਕਰਨ ਵਾਸਤੇ, ਉਹ ਤੋਂ ਡਰਦੇ ਨੇ। ਕਹਿਣ ਲੱਗੇ ਮੈਂ ਤਾਂ ਸਿਰਫ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਸੀ ਤੇ ਅਕਾਲ ਪੁਰਖ ਨੇ ਮੇਰੀ ਰੱਖਿਆ ਕੀਤੀ। ਸਤਿਗੁਰਾਂ ਦਾ ਬਚਨ ਹੈ, ਸੁਲਹੀ ਤੇ ਨਾਰਾਇਣ ਰਾਖ, ਸੁਲਹੀ ਕਾ ਹਾਥ ਕਹੀਂ ਨਾ ਪਹੁੰਚੈ, ਸੁਲਹੀ ਹੋਏ ਮੂਆ ਨਾਪਾਕ। ਨਾਪਾਕ ਦਾ ਅਰਥ ਹੁੰਦਾ ਹੈ ਅਪਵਿੱਤਰਤਾ ਦੇ ਨਾਲ ਮਰਿਆ, ਕਿਉਂਕਿ ਜਿਹੜੇ ਮੁਸਲਮਾਨ ਲੋਕ ਨੇ, ਇਸਲਾਮ ਦੇ ਵਿੱਚ ਰਹਿਣ ਵਾਲੇ ਨੇ, ਇਸਲਾਮਿਕ ਲੋਕਾਂ ਦੇ ਵਿੱਚ ਜਦੋਂ ਕਿਸੇ ਨੂੰ ਕੋਈ ਅੱਗ ਲੱਗਦੀ ਹੈ, ਸਾੜਿਆ ਜਾਂਦਾ ਤੇ ਉਸ ਨੂੰ ਨਾਪਾਕ ਮੰਨਿਆ ਜਾਂਦਾ ਵੀ ਇਹ ਇਹਦੀ ਮੁਕਤੀ ਨਹੀਂ ਹੋ ਸਕਦੀ। ਕਿਉਂ? ਕਿਉਂਕਿ ਇਹ ਨਾਪਾਕ ਹੋ ਗਿਆ। ਉਹ ਕਬਰਾਂ ਦੇ ਵਿੱਚ ਦਫਨਾਉਂਦੇ ਆ, ਉਹ ਸਾੜਦੇ ਨਹੀਂ। ਜੇ ਕੋਈ ਸੜ ਜਾਵੇ ਤੇ ਉਸ ਨੂੰ ਨਾਪਾਕ ਕਿਹਾ ਜਾਂਦਾ। ਕਹਿਣ ਲੱਗੇ ਉਹ ਜਿਹੜਾ ਸੁਲਹੀ ਚੜ੍ਹ ਕੇ ਆਇਆ ਸੀ ਨਾ, ਤੇ ਮੇਰੇ ਮਾਲਕ ਨੇ, ਮੇਰੇ ਸਤਨਾਮ ਸ੍ਰੀ ਵਾਹਿਗੁਰੂ ਨੇ ਮੇਰੀ ਰੱਖਿਆ ਕੀਤੀ ਤੇ ਉਸ ਸੁਲਹੀ ਨੂੰ ਕਹਿਣ ਲੱਗੇ ਜਿਉਂਦਿਆਂ ਹੀ ਸਾੜ ਦਿੱਤਾ। ਤੇ ਬਾਬਾ ਜੀ ਦਾ ਬਚਨ ਹੈ, ਸੁਲਹੀ ਤੇ ਨਾਰਾਇਣ ਰਾਖ, ਸੁਲਹੀ ਕਾ ਹੱਥ ਕਹੀਂ ਨਾ ਪਹੁੰਚੈ, ਸੁਲਹੀ ਹੋਏ ਮੂਆ ਨਾ ਪਾਕ। ਕਹਿਣ ਲੱਗੇ ਉਹ ਮਰਿਆ, ਪਰ ਮਰਿਆ ਵੀ ਕਿਵੇਂ? ਨਪਾਕ ਹੋ ਕੇ ਮਰਿਆ, ਉਹਦੀ ਕੋਈ ਪਵਿੱਤਰਤਾ ਨਹੀਂ ਰਹਿ ਗਈ। ਤੇ ਸਤਿਗੁਰੂ ਕਹਿਣ ਲੱਗੇ ਫਿਰ ਜਿਹੜਾ ਪਿਰਥੀ ਚੰਦ ਸੀ ਨਾ, ਕਹਿਣ ਲੱਗੇ ਫਿਰ ਹੱਥ ਮਲਦਾ ਰਹਿ ਗਿਆ, ਜਿਸ ਨੇ ਮੇਰੇ ਉੱਤੇ ਹਮਲਾ ਕਰਵਾਉਣ ਦਾ ਯਤਨ ਕੀਤਾ ਸੀ, ਤੇ ਪਰਮੇਸ਼ਰ ਨੇ ਕਹਿਣ ਲੱਗੇ ਮੇਰੇ ਸਿਰ ਦੇ ਉੱਤੇ ਮਿਹਰਾਂ ਭਰਿਆ ਹੱਥ ਰੱਖ ਕੇ ਮੇਰੀ ਰੱਖਿਆ ਕੀਤੀ, ਜਿਹੜਾ ਚੜ੍ਹ ਕੇ ਆਇਆ ਸੀ ਉਸ ਨੂੰ ਨਾਪਾਕ ਕਰਕੇ ਮਾਰ ਦਿੱਤਾ। ਇਸੇ ਤਰ੍ਹਾਂ ਜਦੋਂ ਕੋਈ ਉਸ ਮਾਲਕ ਨੂੰ ਚੇਤੇ ਕਰਦਾ ਨਾ, ਜਦੋਂ ਸਭ ਕੁਝ ਛੱਡ ਕੇ ਉਸ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਧਿਆਨ ਧਰ ਦਿੰਦਾ ਵੀ ਇਹ ਮਾਲਕ, ਮੇਰੇ ਕੋਲ ਤਾਂ ਪਾਵਰ ਹੀ ਕੋਈ ਨਹੀਂ, ਮੇਰੇ ਕੋਲੇ ਕੋਈ ਸ਼ਕਤੀ ਨਹੀਂ, ਮੈਨੂੰ ਹੁਣ ਬਚਾਉਣ ਵਾਲਾ ਕੋਈ ਨਹੀਂ, ਤੇਰੇ ਤੋਂ ਬਿਨਾਂ ਮੈਨੂੰ ਮੇਰਾ ਰੱਖਿਅਕ ਕੋਈ ਨਹੀਂ, ਤੇ ਮੇਰਾ ਸਤਨਾਮ ਸ੍ਰੀ ਵਾਹਿਗੁਰੂ ਫਿਰ ਹੱਥ ਦੇ ਕੇ ਰੱਖਿਆ ਕਰਦਾ, ਆਪ ਕਿਰਪਾ ਕਰ ਦਿੰਦਾ।